ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਵਿੱਚ। ਵੱਖਰੀ ਪਹਿਚਾਣ ਬਣਾ ਚੁੱਕੇ ਗਾਇਕ ਜਿਹੜੇ ਅਮਰਜੀਤ ਅੰਮਰੀ ਜੀ, ਉਹਨਾਂ ਦਾ ਇਹ ਧਾਰਮਿਕ ਗੀਤ ਜਿਹੜਾ ਰਿਲੀਜ਼ ਹੋਇਆ ਔਰ ਸਾਂਝੇ ਤੌਰ ਤੇ retired deputy director health doctor Kewal Kajal ਜੀ, ਲਵਪ੍ਰੀਤ ਪਾਵਲਾ ਜੀ ਔਰ ਹੋਰ ਵੀ ਸਮਾਜ ਸੇਵਕ, ਕਾਉਂਸਲਰ ਵੀ ਪਹੁੰਚੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਇੱਕ ਰੰਗ ਸਾਈਆਂ ਦਾ ਜਿਹੜਾ ਅਮਰਜੀਤ ਅੰਮਰੀ ਇਲਾਕਾ ਟਾਂਡੇ ਦੀ ਸ਼ਾਨ ਆ ਜੀ, ਔਰ ਵਾਕਿਆ ਹੀ ਰੰਗ ਸਾਈਆਂ ਦਾ ਜਿਹੜਾ ਚੜਿਆ ਅੰਮਰੀ ਜੀ ਦੇ ਉੱਪਰ, ਬਹੁਤ ਰਹਿਮਤ ਆ ਪੀਰਾਂ ਦੀ।
ਬਿਲਕੁਲ, ਅਸੀਂ ਤੇ ਇਹਨਾਂ ਦੇ ਗਾਣੇ ਉਡੀਕਦੇ ਰਹਿੰਦੇ ਹਾਂ ਤੇ ਹੁਣ ਪਹਿਲਾਂ ਪਿੱਛੇ ਵੀ ਬਹੁਤ ਸਾਰੇ ਗਾਣੇ ਰਿਲੀਜ਼ ਕੀਤੇ ਆ ਤੇ ਅੱਜ ਬੜੀ ਖੁਸ਼ੀ ਹੈ, ਇੱਕ ਧਾਰਮਿਕ ਗਾਣਾ ਜਿਹੜਾ ਰਿਲੀਜ਼ ਕੀਤਾ ਇਹਨਾਂ ਨੇ ਰੰਗ ਸਾਈਂ ਦੇ, ਉਹਦੇ ਵਿੱਚ ਬਹੁਤ ਹੀ ਵਧੀਆ ਇੱਕ ਮੈਸੇਜ ਆ। ਤੋ ਹਮੇਸ਼ਾ ਮੈਸੇਜ ਹੀ ਹੁੰਦਾ ਇਹਨਾਂ ਦੇ ਗਾਣੇ ਦੇ ਵਿੱਚ। ਸਭ ਤੋਂ ਵੱਡੀ ਗੱਲ, ਇਹ ਲਿਖਦੇ ਵੀ ਆਪ ਹੈ ਤੇ ਟਾਂਡੇ ਦੀ ਸ਼ਾਨ ਆ, ਆਨ ਹੈ, ਸਾਨੂੰ ਬੜਾ ਮਾਣ ਆ ਇਹਨਾਂ ਦੇ ਉੱਪਰ। ਬਹੁਤ ਹੀ ਸਾਫ਼ ਸੁਥਰੀ ਗਾਇਕੀ ਕਰਦੇ ਆ। ਸਟੇਜ ਤੇ ਜਿਸ ਵੇਲੇ ਪਰਫਾਰਮ ਕਰਦੇ ਤੇ ਸਾਰਿਆਂ ਨੂੰ ਰੰਗ ਬੰਨ੍ਹਦੇ, ਸਾਰੇ ਬੈਠਦੇ ਉਡੀਕਦੇ ਆ ਵੀ ਇਹਨਾਂ ਦੀ ਵਾਰੀ ਕਦੋਂ ਆਉਣੀ ਹੈ। ਤੋਂ ਬਹੁਤ ਹੀ ਮਾਣ ਆ ਸਾਨੂੰ, ਮੈਂ ਬਹੁਤ ਹੀ ਧੰਨਵਾਦੀ ਆ ਇਹਨਾਂ ਦਾ ਵੀ ਜਿਹਨਾਂ ਨੇ ਇੰਨੀ ਸਾਫ਼ ਸੁਥਰੀ ਗਾਇਕੀ ਪਿਛਲੇ ਕਈ ਸਾਲਾਂ ਤੋਂ ਗਾਏ ਗਾਉਂਦੇ ਆ ਰਹੇ ਆ ਤੇ ਅਸੀਂ ਸੁਣਦੇ ਆ ਰਹੇ ਹਾਂ। ਤੋਂ ਇਹਨਾਂ ਦੀ ਆਵਾਜ਼ ਅੱਗੇ ਤੋਂ ਅੱਗੇ ਸੁਰੀਲੀ ਹੁੰਦੀ ਜਾ ਰਹੀ ਹੈ। ਪਰਮਾਤਮਾ ਦੀ ਬੜੀ ਕਿਰਪਾ ਆ ਇਹਨਾਂ ਦੇ ਉੱਪਰ, ਅੱਗੇ ਤੋਂ ਅੱਗੇ ਸੁਰੀਲੀ ਹੁੰਦੀ ਜਾ ਰਹੀ ਹੈ ਕਿਉਂਕਿ ਇਹਨਾਂ ਤੇ ਕਿਰਪਾ ਪੂਰੀ ਹੈ। ਲਿਖਦੇ ਵੀ ਬਹੁਤ ਸਾਫ਼ ਸੁਥਰੇ ਗਾਇਕੀ ਲਿਖਦੇ ਆ, ਪਰ ਅੱਜ ਕੱਲ੍ਹ ਦੇ ਜਿਹੜੇ ਲੱਚਰ ਗਾਣੇ ਗਾ ਆ ਗਏ ਆ, ਉਹਨਾਂ ਨੂੰ ਸਿੱਖਣਾ ਚਾਹੀਦਾ ਇਹਨਾਂ ਤੋਂ ਤੇ ਨਵੀਂ ਜਨਰੇਸ਼ਨ ਨੂੰ ਵੀ ਸਿੱਖਣਾ ਚਾਹੀਦਾ ਵੀ ਸਾਡੀ ਜਿਹੜੀ ਪੰਜਾਬੀ ਪੰਜਾਬੀਅਤ, ਸਾਡਾ ਜਿਹੜੀ ਵਿਰਸਾ ਹੈ, ਉਹਨੂੰ ਸੰਭਾਲ ਕੇ ਕਿਸ ਤਰ੍ਹਾਂ ਰੱਖਣਾ ਹੈ। ਸਾਰੇ ਪੰਜਾਬੀਆਂ ਨੂੰ ਤੇ ਪੂਰੇ ਇਲਾਕੇ ਨੂੰ ਇਹ ਇਹਨਾਂ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ। Thank you very much. ਇੱਕ ਵਾਰੀ ਮੈਂ ਫਿਰ ਪਰਮਾਤਮਾ ਦਾ ਇਸੇ ਤਰ੍ਹਾਂ ਆਸ਼ੀਰਵਾਦ ਬਣਿਆ ਰਹੇ, ਵਾਹਿਗੁਰੂ ਦਾ ਇਸ ਤਰ੍ਹਾਂ ਕਿਰਪਾ ਰਵੇ ਇਹਨਾਂ ਦੇ ਉੱਪਰ ਤੇ ਸਾਨੂੰ ਨਵੇਂ ਨਵੇਂ ਗਾਣੇ ਲਿਖ ਕੇ ਸਾਨੂੰ ਸੁਣਾਉਂਦੇ ਰਹਿਣ। Thank you very much, thank you.
ਹਾਂਜੀ ਸਰ, ਕੀ ਮੈਸੇਜ ਦੇਣਾ ਜੀ?
ਬਹੁਤ ਬਹੁਤ ਮੁਬਾਰਕਾਂ ਅਮਰਜੀਤ ਅੰਮਰੀ ਨੂੰ। ਅੱਜ ਇਲਾਕੇ ਦੀਆਂ ਇੰਨੀਆਂ ਸ਼ਖਸੀਅਤਾਂ ਇੱਥੇ ਇਕੱਠੀਆਂ ਹੋਈਆਂ, ਜਿਹੜਾ ਨਵੀਂ ਸੌਂਗ ਆਇਆ ਹੈਗਾ ਅ, ਪੀਰਾਂ ਦੀ ਅ, ਰੰਗ ਸਾਈਆਂ ਦਾ, ਉਹ ਉਹਦੀ ਅੱਜ ਇੱਥੇ ਰਿਲੀਜ਼ ਵਾਸਤੇ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਸੀ।
ਰੰਗ ਸਾਈਂ ਦਾ।
ਇਹ ਅਮਰੀ ਜੀ ਜਿਹੜੇ ਸੱਭਿਆਚਾਰਕ, ਧਾਰਮਿਕ, ਸਮਾਜਿਕ ਗੀਤ ਲੰਬੇ ਸਮੇਂ ਤੋਂ ਗਾ ਰਹੇ ਆ, ਇਹਨਾਂ ਨੇ ਸਾਡੇ ਇਲਾਕੇ ਦਾ ਪੂਰੇ ਪੰਜਾਬ ਦੇ ਵਿੱਚ ਕੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ। ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਤਰੱਕੀ ਬਖਸ਼ੇ ਅਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ।
ਧੰਨਵਾਦ ਜੀ। ਇਹਨਾਂ ਨੇ ਮੁਬਾਰਕਬਾਦ ਦਿੱਤੀ ਹੈ ਜੀ। ਰੰਗ ਸਾਈਆਂ ਦਾ ਜਿਹੜਾ ਹੈਗਾ ਰਿਲੀਜ਼ ਹੋਇਆ ਗੀਤ ਅਮਰਜੀਤ ਅੰਮਰੀ ਜੀ ਦਾ, ਗੱਲਬਾਤ ਕਰਾਵਾਂਗੇ ਅੱਜ। ਉਸ ਇਸ ਵੀਡੀਓ ਨੂੰ ਜਿਹੜੀ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਕਿਉਂਕਿ ਆਪਣੇ ਇਲਾਕੇ ਦੀ ਸ਼ਾਨ ਆ ਟਾਂਡਾ, ਇਲਾਕੇ ਦੇ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਹਾਂਜੀ ਸਰ, welcome ਜੀ। ਪਹਿਲਾਂ ਤਾਂ ਮੁਬਾਰਕਾਂ ਜੀ ਬਹੁਤ ਬਹੁਤ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ। ਮੇਰੇ ਇਸ ਛੋਟੇ ਜਿਹੇ ਸਮਾਗਮ ਲਈ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਡਾਕਟਰ ਸਾਹਿਬ ਆਏ ਨੇ ਔਰ ਮੈਂ ਦਿਲੋਂ ਧੰਨਵਾਦੀ ਹਾਂ। ਅੱਜ ਮੇਰਾ ਸਿੰਗਲ ਟਰੈਕ ਰਿਲੀਜ਼ ਹੋਣ ਜਾ ਰਿਹਾ ਹੈ ਰੰਗ ਸਾਈਂ ਦਾ। ਸੋ ਇਹ ਬਹੁਤ ਹੀ ਵਧੀਆ ਲਿਖਿਆ ਗਿਆ, ਸੰਗੀਤਬੱਧ ਕੀਤਾ ਗਿਆ ਔਰ ਵੀਡੀਓਗ੍ਰਾਫੀ ਇਹਦੀ ਵਧੀਆ ਤਰੀਕੇ ਨਾਲ ਕੀਤੀ ਗਈ ਹੈ ਔਰ ਇੱਕ ਮੈਸੇਜ ਦੇਣ ਵਾਲਾ ਸ- ਗੀਤ ਹੈ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ
ਆਪਣੇ ਇਹ ਸਤਾਈ ਅੰਤਰਾ ਵੀ ਜਿਹੜਾ ਇਹ P S T ਦੇਖ ਰਹੇ ਨੇ।
ਹਾਂਜੀ, ਹਾਂਜੀ, ਹਾਂਜੀ। ਜੀ। ਹੋ ਪੱਲਾ ਮੁਰਸ਼ਿਦ ਦਾ ਮੈਂ ਫੜਿਆ, ਮੈਨੂੰ ਰੰਗ ਸਾਈਂ ਦਾ ਚੜਿਆ। ਇਹ ਮੁਰਸ਼ਿਦ ਦਾ ਹੈ ਪਿਆਰ ਮਾਏ, ਨਹੀਂਓ ਵਿਕਦਾ ਏ ਬਾਜ਼ਾਰ ਮਾਏ, ਨਹੀਂਓ ਵਿਕਦਾ ਏ ਬਾਜ਼ਾਰ ਮਾਏ। ਅੱਜ ਹੱਥ ਮੇਰਾ ਉਹਨੇ ਫੜਿਆ, ਮੈਨੂੰ ਰੰਗ ਸਾਈਂ ਦਾ ਚੜਿਆ। ਪੱਲਾ ਮੁਰਸ਼ਿਦ ਦਾ ਮੈਂ ਫੜਿਆ, ਮੈਨੂੰ ਰੰਗ ਸਾਈਂ ਦਾ ਚੜਿਆ।
ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਕਿਉਂਕਿ ਇਹ ਧਾਰਮਿਕ Song ਆ ਸਾਈਆਂ ਜੀ ਦਾ ਔਰ ਪੂਰੀ ਰਹਿਮਤ ਆ ਅਮਰਜੀਤ ਅਮਰਜੀਤ ਹੈ। ਤੁਸੀਂ ਸਾਡੇ ਨਾਲ ਬਣੇ ਰਹੋ। ਕੈਮਰਾ ਪਰਸਨ ਅਨਮੋਲਦੀਪ ਦੇ ਨਾਲ ਚਰਨਜੀਤ ਸੋਨੂੰ ਟਾਂਡਾ ਦੀ ਰਿਪੋਰਟ।